ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਖਾਲਸਾ ਪੰਥ ਸਜਾਇਆ ਤਾਂ ਉਸ ਇਕੱਠ ਦੇ ਵਿੱਚ ਔਰੰਗਜ਼ੇਬ ਦੇਵ ਦਾ ਭੇਜਿਆ ਹੋਇਆ ਰਿਪੋਰਟਰ ਵੀ ਮੌਜੂਦ ਸੀ। ਉਹਨੇ ਇੱਕ ਆਪਣੀ ਕਿਤਾਬ ਵਿੱਚ ਸਾਰਾ ਇਹ ਘਟਨਾਕ੍ਰਮ ਲਿਖਿਆ ਹੈ। ਜਦੋਂ ਸਤਿਗੁਰੂ ਮਹਾਰਾਜ ਨੇ ਅੰਮ੍ਰਿਤਪਾਨ ਕਰਾਇਆ, ਉਹ ਆਪਣੀ ਕਿਤਾਬ ਵਿੱਚ ਲਿਖਦਾ ਹੈ, ਕਹਿੰਦਾ, ਮੈਂ ਸਭ ਕੌਤਕ ਆਪਣੇ ਅੱਖਾਂ ਨਾਲ ਵੇਖਿਆ। ਮਹਾਰਾਜ ਨੇ ਜਿਉਂ ਹੀ ਪੰਜ ਪਿਆਰਿਆਂ ਅੰਮ੍ਰਿਤਪਾਨ ਛਕਾਇਆ, ਕੱਲੇ ਕੱਲੇ ਸਿੰਘ ਦੇ ਮੁਖ ਦੇ ਵਿੱਚ ਅੰਮ੍ਰਿਤ ਪਾਇਆ, ਤਾਂ ਉਹ ਇਹ ਜੈਕਾਰਾ ਲਾਉਂਦੇ ਹੋਏ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।" ਉਵੇਂ ਹੀ ਰਿਪੋਰਟਰ ਕਹਿਣ ਲੱਗਿਆ ਕਿ ਜਿੰਦਾ ਹੋ ਗਏ। ਤੇ ਸਭ ਕੌਤਕ ਸਤਿਗੁਰੂ ਮਹਾਰਾਜ ਦਾ ਵੇਖ ਕੇ ਰਿਪੋਰਟਰ ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਮੈਂ ਮਹਾਰਾਜ ਦੇ ਅੱਗੇ ਬੇਨਤੀ ਕੀਤੀ, ਸਤਿਗੁਰੂ ਮਹਾਰਾਜ, ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਅੰਮ੍ਰਿਤ ਪਾਨ ਕਰਾਓ। ਤਾਂ ਸਤਿਗੁਰੂ ਮਹਾਰਾਜ ਕਹਿਣ ਲੱਗੇ, ਕਹਿੰਦੇ, ਨਹੀਂ ਭਾਈ, ਤੂੰ ਔਰੰਗਜ਼ੇਬ ਦੇਵ ਦਾ ਭੇਜਿਆ ਹੋਇਆ ਰਿਪੋਰਟਰ ਹੈ, ਤੂੰ ਆਪਣਾ ਕੰਮ ਕਰ। ਤਾਂ ਮੇਰੇ ਮਿੰਨਤਾਂ ਤਰਲੇ ਕਰਨ ਤੇ ਸਤਿਗੁਰੂ ਮਹਾਰਾਜ ਨੇ ਮੈਨੂੰ ਵੀ ਅੰਮ੍ਰਿਤ ਪਾਨ ਕਰਾਇਆ। ਤਾਂ ਮੈਂ ਸਤਿਗੁਰੂ ਮਹਾਰਾਜ ਤੋਂ ਅੰਮ੍ਰਿਤ ਪਾਨ ਛਕਿਆ। ਮੈਂ ਇਹ ਭੁੱਲ ਗਿਆ ਕਿ ਮੈਂ ਰਿਪੋਰਟਰ ਹਾਂ, ਔਰੰਗਜ਼ੇਬ ਦਾ ਭੇਜਿਆ ਹੋਇਆ। ਦੇਖੋ ਪਿਆਰਿਓ, ਸਤਿਗੁਰੂ ਮਹਾਰਾਜ ਐਸੇ ਕਿਰਪਾਲੂ ਦਿਆਲੂ ਹਨ, ਜੋ ਸਤਿਗੁਰੂ ਮਹਾਰਾਜ ਸਭ ਦਾ ਸਤਿਕਾਰ ਕਰਦੇ ਹਨ। ਸਾਨੂੰ ਵੀ ਗੁਰਸਿੱਖ ਬਣਨਾ ਚਾਹੀਦਾ ਹੈ ਤੇ ਅੰਮ੍ਰਿਤਪਾਨ ਕਰਕੇ ਗੁਰੂ ਦੇ ਲੜ ਲੱਗਣਾ ਚਾਹੀਦਾ ਹੈ। ਸੋ ਜੇਕਰ ਇਹੋ ਜਿਹਾ ਹੋਰ ਇਤਿਹਾਸ ਸੁਣਨ ਲਈ ਤੁਸੀਂ ਆਪਣੀ ਜ਼ਿੰਦਗੀ ਬਣਾਉਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਚੰਗੀ ਲੱਗੀ, ਲਾਈਕ ਕਰਿਓ ਤੇ ਕਮੈਂਟਾਂ ਵਿੱਚ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜ਼ਰੂਰ ਲਿਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।